15 ਕੁ ਸਾਲਾਂ ਦੇ ਇੱਕ ਮੁੰਡੇ ਦੇ ਪੇਟ ਦੇ ਵਿੱਚ ਦਰਦ ਹੋਈ। ਉਹਨੇ ਇਹ ਕਹਾਣੀ ਜਿਹੜੀ ਆ ਆਪਣੇ ਮਾਤਾ-ਪਿਤਾ ਨੂੰ ਦੱਸੀ ਵੀ ਮੇਰੇ ਪੇਟ ਦੇ ਵਿੱਚ ਕਾਫੀ ਦਿਨਾਂ ਤੋਂ ਜਿਹੜਾ ਵਾ ਉਹ ਦਰਦ ਹੋ ਰਿਹਾ। ਮਾਤਾ-ਪਿਤਾ, ਕਿਉਂਕਿ ਇੱਕ ਪਿੰਡ ਦਾ ਇਲਾਕਾ ਵਾ, ਦਿਹਾਤ ਦਾ ਇਲਾਕਾ, ਉਹ ਲਾਗੇ ਹੀ ਜਿਹੜਾ ਡਾਕਟਰ ਬਹੁਤ ਮਸ਼ਹੂਰ ਸੀਗਾ ਉਹਦੇ ਕੋਲ ਲੈ ਗਏ। ਹੁਣ ਡਾਕਟਰ ਸਾਹਿਬ ਜਿਹੜੇ ਸੀਗੇ ਉਹਨਾਂ ਨੇ ਬਿਲਕੁਲ ਹੀ ਜਾਦੂਈ ਕੰਮ ਕੀਤਾ ਪੂਰਾ। ਉਹਨਾਂ ਨੇ ਹੱਥ ਲਾ ਕੇ ਟੋਹ ਕੇ ਵੇਖ ਲਿਆ, ਕਹਿੰਦੇ ਤੁਹਾਡੇ ਮੁੰਡੇ ਦੇ ਤੇ ਪੱਥਰੀ ਆ, ਇਹਦਾ ਤਾਂ ਆਪਰੇਸ਼ਨ ਕਰਨਾ ਪੈਣਾ। ਕਿਸੇ ਕਿਸਮ ਦਾ ਕੋਈ ਸਕੈਨ ਨਹੀਂ, ਕੋਈ MRI ਨਹੀਂ ਕਰਾਈ, ਉਹਨਾਂ ਆਪਣੇ ਤਜਰਬੇ ਦੇ ਨਾਲ ਹੀ ਜਿਹੜਾ ਵਾ ਉਹ ਦੱਸ ਦਿੱਤਾ। ਹੁਣ ਕਿਉਂਕਿ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ doctors ਹੁੰਦੇ ਆ ਜਾਂ ਜਿਹੜੇ ਦਵਾਈ ਇਸ ਕਦਰ ਦਿੰਦੇ ਆ, ਉਹਨਾਂ ਦਾ ਇੱਕ ਨਾਮ ਬਣਿਆ ਹੁੰਦਾ, ਲੋਕਾਂ ਦੀ ਆਸਥਾ ਹੁੰਦੀ ਆ, ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ। ਉਹਨੂੰ ਦਵਾਈ ਦੇ ਦਿੱਤੀ ਗਈ ਬੱਚੇ ਨੂੰ, ਬੱਚਾ ਘਰ ਆ ਗਿਆ, ਦਵਾਈ ਖਾਧੀ, ਥੋੜਾ ਫਰਕ ਪੈ ਗਿਆ ਤੇ ਫਿਰ ਅਚਾਨਕ ਜਦੋਂ ਦਰਦ ਹੋਈ ਤਾਂ ਫਿਰ ਉਸੇ ਡਾਕਟਰ ਦੇ ਕੋਲ ਘਰ ਦੇ ਲੈ ਗਏ। ਕਹਿੰਦੇ ਬੱਚਾ ਤੜਫਦਾ ਬਹੁਤ ਪਿਆ ਤੇ ਇਹਦਾ ਤੁਸੀਂ ਕੋਈ ਹੱਲ ਕਰੋ। ਕਹਿੰਦਾ ਹੱਲ ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਦਾ ਆਪਰੇਸ਼ਨ ਹੀ ਕਰਨਾ ਪੈਣਾ, ਇਹਦੇ ਪੱਥਰੀ ਆ, ਇਹ ਪੱਥਰੀ ਕੱਢਣੀ ਪਊਗੀ। ਹੁਣ ਬੱਚਾ ਵਿਲਕਦਾ ਪਿਆ ਸੀ, ਰੋਂਦਾ ਪਿਆ ਸੀ, ਦਰਦ ਬਹੁਤ ਜ਼ਿਆਦਾ ਸੀਗੀ, ਤਾਂ ਉਹਨਾਂ ਨੇ ਹਾਮੀ ਭਰ ਦਿੱਤੀ ਵੀ ਤੁਸੀਂ ਇਹਦਾ ਆਪਰੇਸ਼ਨ ਜਿਹੜਾ ਉਹ ਕਰ ਦਿਓ। ਹੁਣ ਜਦੋਂ ਅਸੀਂ ਕਿਸੇ ਡਾਕਟਰ ਨੂੰ ਅਸੀਂ ਇੰਨੀ ਗੱਲ ਕਹਿੰਦੇ ਆ ਵੀ ਤੁਸੀਂ ਆਪਰੇਸ਼ਨ ਕਰ ਦਿਓ, ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਸੇ ਵੇਲੇ ਡਾਕਟਰ ਜਿਹੜਾ ਵਾ ਆਪਰੇਸ਼ਨ ਸ਼ੁਰੂ ਕਰ ਦਿੰਦਾ। ਉਹ ਕੋਈ ਬੰਦੇ ਨੂੰ ਟਾਈਮ ਦੇ ਦਿੰਦਾ, 2-4 ਦਿਨ ਦੀ ਦਵਾਈ ਦਿੰਦਾ ਵੀ ਤੁਸੀਂ ਆਹ 2-4 ਟੈਸਟ ਕਰਾ ਕੇ ਆਓ, ਰਿਪੋਰਟ ਦਿਖਾਓ ਤੇ ਫਿਰ ਇਹਦਾ ਅਸੀਂ ਆਪਰੇਸ਼ਨ ਕਰ ਦਿੰਨੇ ਆ, ਜਦ ਤੱਕ ਤੁਸੀਂ ਇਹ ਦਵਾਈ ਖਾਓ। ਪਰ ਇਸ ਪੂਰੀ ਘਟਨਾ ਦੇ ਵਿੱਚ ਉਲਟ ਹੋਇਆ। ਜਿੱਦਾਂ ਹੀ ਬੱਚੇ ਦੇ ਮਾਤਾ-ਪਿਤਾ ਨੇ ਕਿਹਾ ਵੀ ਤੁਸੀਂ ਇਹਦਾ ਆਪਰੇਸ਼ਨ ਕਰ ਦਿਓ, ਕਹਿੰਦਾ ਠੀਕ ਹੈ ਜੀ, ਕਰ ਦਿੰਨੇ ਆ। ਨਾਲ ਹੀ ਉਹਨੇ ਆਪਣੇ ਅਟੈਂਡੈਂਟ ਸੱਦੇ, ਕਹਿੰਦਾ ਮੁੰਡੇ ਨੂੰ ਭਰਤੀ ਕਰ ਲਓ। ਮੁੰਡਾ ਉਹਨਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ। ਦਾਖਲ ਕਰ ਲਿਆ ਤੇ ਕਹਿੰਦਾ ਆਪਰੇਸ਼ਨ ਦੀ ਤਿਆਰੀ ਕਰੋ ਵੀ ਇਹਦੇ ਨਾ ਪੱਥਰੀ ਆ ਤੇ ਆਪਾਂ ਪੱਥਰੀ ਜਿਹੜੀ ਆ ਉਹ ਕੱਢਣੀ ਆ। ਘਰ ਦੇ ਵੀ ਬੜੇ ਹੈਰਾਨ ਹੋਏ, ਕਿਉਂਕਿ ਅੱਜ ਕੱਲ੍ਹ ਆਮ ਲੋਕਾਂ ਨੇ ਸੁਣਿਆ ਹੁੰਦਾ ਵੀ ਜਦੋਂ ਵੀ ਹਸਪੀਟਲ 'ਚ ਦਾਖਲ ਕਰਦੇ ਆ, ਕੋਈ ਉਤੋਂ ਪਹਿਲਾਂ ਟੈਸਟ ਹੁੰਦੇ ਆ ਵੀ ਇਹਦਾ BP check ਕਰ ਲਓ, ਇਹਦੀ ਹਾਰਟ ਬੀਟ ਦੇਖੋ, ਇਹਦੀ ਪਲਸ ਦੇਖੋ, ਇਹਦੀ ਨਬਜ਼ ਚੈੱਕ ਕਰੋ, ਜਾਂ ਇਹਨੂੰ ਪੁੱਛੋ, ਇਹਦਾ ਬਲੱਡ ਟੈਸਟ ਕਰਾਓ ਵੀ ਕੋਈ ਹੋਰ ਬਿਮਾਰੀ ਤੇ ਨਹੀਂ, ਕੋਈ ਹੋਰ ਦੁੱਖ ਰੋਗ ਤੇ ਨਹੀਂ ਹੈਗਾ। ਪਰ ਇਸ ਕੇਸ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੋਇਆ। ਘਰ ਦੇ ਬੜੇ ਹੈਰਾਨ ਹੋਏ, ਕਹਿੰਦੇ ਡਾਕਟਰ ਸਾਹਿਬ ਹੁਣੇ ਹੀ ਆਪਰੇਸ਼ਨ ਕਰ ਦੇਣਾ? ਕਹਿੰਦੇ ਹੋਰ ਕੀ, ਕਹਿੰਦਾ ਇਹ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਹੁਣੇ ਜਿਹੜੀ ਇਹਦੀ ਪੱਥਰੀ ਆ ਇਹ ਕੱਢਣੀ ਪੈਣੀ ਹੈ। ਇਸੇ ਦੌਰਾਨ ਉਹ ਬੱਚੇ ਦੇ ਮਾਤਾ-ਪਿਤਾ ਨੂੰ ਕਹਿੰਦਾ ਵੀ ਤੁਸੀਂ ਆ ਕੁਝ ਦਵਾਈਆਂ ਨੇ, ਇਹ ਸ਼ਹਿਰ ਤੋਂ ਮਿਲਣੀਆਂ, ਤੁਸੀਂ ਲੈ ਕੇ ਆਓ ਜਦ ਤੱਕ ਮੈਂ ਆਪਰੇਸ਼ਨ ਕਰਦਾ। ਕਿਉਂਕਿ ਸਾਰਾ ਮਾਮਲਾ ਬੜਾ ਅਜੀਬੋ-ਗਰੀਬ ਢੰਗ ਦੇ ਨਾਲ ਹੋ ਰਿਹਾ ਸੀਗਾ ਵੀ ਇਹ ਹੋ ਕੀ ਰਿਹਾ ਸੀ, ਦਵਾਈ ਲੈਣ ਆਏ ਵੀ ਆਪਰੇਸ਼ਨ ਕਰਨਾ, ਪੱਥਰੀ ਹੁਣੇ ਕੱਢਣੀ ਪਊਗੀ। ਤਾਂ ਉਹਨਾਂ ਨੇ ਕੀ ਕੀਤਾ, ਉਹਦੇ ਮਾਤਾ-ਪਿਤਾ ਚੋਂ ਇੱਕ ਸ਼ਖਸ ਜਿਹੜਾ ਉੱਥੇ ਰੁਕ ਗਿਆ। ਉਹ ਕਹਿੰਦੇ ਵੀ ਠੀਕ ਆ, ਅਸੀਂ ਦਵਾਈ ਲੈ ਕੇ ਸ਼ਹਿਰ ਤੋਂ ਆਉਨੇ ਆ, ਪਰ ਇੱਕ ਬੰਦਾ ਜਿਹੜਾ ਵਾ ਉਹ ਇਸ ਬੱਚੇ ਦੇ ਕੋਲ ਜਿਹੜਾ ਦੇਖਦਾ ਇਹਦੀ ਦੇਖਭਾਲ ਵਾਸਤੇ। ਤਾਂ ਹੁੰਦਾ ਕੀ ਆ, ਇਹ ਜਿਹੜੇ ਡਾਕਟਰ ਸਾਹਿਬ ਆ ਇਹ ਆਪਣੀ ਜੇਬ ਚੋਂ ਮੋਬਾਈਲ ਕੱਢਦੇ ਆ, YouTube on ਕਰਦੇ ਆ ਤੇ ਉੱਤੇ ਸਰਚ ਕਰਦੇ ਆ ਵੀ ਆਪਰੇਸ਼ਨ ਕਿਵੇਂ ਕੀਤਾ ਜਾਂਦਾ, ਪੱਥਰੀ ਕੱਢਣੀ ਆ।
ਤੇ ਜਦੋਂ ਇਹ YouTube ਦੇ ਉੱਤੇ ਵੀਡੀਓ ਲਗਾ ਕੇ ਉਸ ਬੱਚੇ ਦਾ ਆਪਰੇਸ਼ਨ ਸ਼ੁਰੂ ਕਰਦੇ ਆ, ਚੀਰਾ ਗਲਤ ਦਿੱਤਾ ਜਾਂਦਾ, ਬੱਚਾ ਤੜਫਦਾ, ਚੀਕਾਂ ਮਾਰਦਾ, ਕਿਸੇ ਕਿਸਮ ਦਾ ਕੋਈ ਟੀਕਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬੱਚੇ ਦੀ ਜਾਨ ਚਲੀ ਜਾਂਦੀ ਆ। ਹੁਣ ਜਦੋਂ ਡਾਕਟਰ ਸਾਹਿਬ ਨੂੰ ਪਤਾ ਲੱਗਦਾ ਵੀ ਬਲੀਡਿੰਗ ਜ਼ਿਆਦਾ ਹੋ ਗਈ ਆ, ਬੱਚਾ ਤੜਫਦਾ ਪਿਆ, ਉਹਦੇ ਘਰ ਦੇ ਵੀ ਲਾਗੇ ਹੀ ਹੁੰਦੇ ਆ, ਉਹ ਵੀ ਆ ਜਾਂਦੇ ਆ ਵੀ ਤੁਸੀਂ ਕਰ ਕੀ ਰਹੇ ਹੋ ਸਾਡੇ ਬੱਚੇ ਦੇ ਨਾਲ? ਤਾਂ ਉਹ ਉਸੇ ਵੇਲੇ ਕਹਿੰਦਾ, ਕੋਈ ਨਹੀਂ, ਵੀ ਮੈਂ ਐਂਬੂਲੈਂਸ ਨੂੰ ਫੋਨ ਕਰ ਦਿੱਤਾ, ਇਹਨੂੰ ਤੁਸੀਂ ਸ਼ਹਿਰ ਲੈ ਜਾਓ ਵੱਡੇ ਹਸਪੀਟਲ ਦੇ ਵਿੱਚ। ਰਸਤੇ ਦੇ ਵਿੱਚ ਇਹ ਬੱਚਾ ਜਿਹਦੀ ਉਮਰ ਮਹਿਜ਼ 15 ਸਾਲ ਆ, ਇਹਦੀ ਜਾਨ ਨਿਕਲ ਜਾਂਦੀ ਆ। ਜਦੋਂ ਜਾਨ ਨਿਕਲ ਜਾਂਦੀ ਆ, ਹਸਪੀਟਲ ਇਹਨੂੰ ਲੈ ਕੇ ਪਹੁੰਚਦੇ ਆ, ਕਿਉਂਕਿ ਐਂਬੂਲੈਂਸ ਵਾਲਾ ਤੇ ਜਿਹੜਾ ਵਾ ਉਹ ਉਸ ਹਸਪੀਟਲ ਲੈ ਕੇ ਜਾ ਹੀ ਰਿਹਾ ਹੁੰਦਾ। ਤੇ ਉੱਥੇ ਜਾ ਕੇ ਜਦੋਂ ਇਹ ਸਾਰੀ ਘਟਨਾ ਦੱਸਦੇ ਆ ਵੀ ਇਦਾਂ ਹੋਇਆ, ਤੇ ਡਾਕਟਰ ਸਾਹਿਬ ਨੇ ਜੇਬ ਚੋਂ ਕੱਢਿਆ ਮੋਬਾਈਲ, ਮੋਬਾਈਲ ਤੇ ਖੋਲੀ YouTube ਤੇ YouTube ਤੇ ਭਰਿਆ ਵੀ ਆਪਰੇਸ਼ਨ ਕਿਵੇਂ ਕਰਨਾ। ਉਹ ਵੀ ਉਹਨਾਂ ਨੇ ਬੋਲ ਕੇ ਭਰਿਆ, ਟਾਈਪ ਹੀ ਨਹੀਂ ਸੀ ਕਰਨਾ ਆਉਂਦਾ। ਇੱਥੋਂ ਹੀ ਉਹਦੇ ਘਰਦਿਆਂ ਨੂੰ ਪਤਾ ਲੱਗਾ ਵੀ ਡਾਕਟਰ ਸਾਹਿਬ ਤਾਂ YouTube ਤੋਂ ਦੇਖ ਕੇ ਜਿਹੜਾ ਵਾ ਆਪਰੇਸ਼ਨ ਕਰ ਰਹੇ ਆ। ਸੋ ਇਹ ਸਾਰੀ ਘਟਨਾ ਜਿਹੜੀ ਆ, ਇਹ ਹੈ ਉਸ ਸੂਬੇ ਦੀ ਜਿੱਥੇ ਅੱਜ ਕੱਲ ਜਿਹੜੀ ਆ ਸਰਕਾਰ ਉਹਨਾਂ ਦੀ ਗੱਠਜੋੜ ਦੇ ਨਾਲ ਚੱਲ ਰਹੀ ਆ। ਮੈਂ ਗੱਲ ਕਰ ਰਿਹਾ ਬਿਹਾਰ ਦੀ। ਨਿਤੀਸ਼ ਕੁਮਾਰ ਹੋਣਾ ਨੇ ਜਿਹੜੀ ਹੁਣ 2024 ਦੀ ਸਰਕਾਰ ਦੇਸ਼ ਦੇ ਵਿੱਚ ਬਣੀ ਆ, ਉਹਦੇ 'ਚ ਵੱਡਾ ਵੱਡਾ ਅਹਿਮ ਰੋਲ ਅਦਾ ਕੀਤਾ ਮੋਦੀ ਸਾਹਿਬ ਦੀ ਸਰਕਾਰ ਬਣਾਉਣ ਦੇ ਵਿੱਚ। ਤੇ ਉਹਨਾਂ ਦੇ ਆਪਣੇ ਸੂਬੇ ਦੇ ਹਾਲਾਤ ਕੀ ਆ, ਇਹ ਇਸ ਖਬਰ ਤੋਂ ਤੁਹਾਨੂੰ ਪਤਾ ਲੱਗ ਗਿਆ। ਹੁਣ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਤੇ ਜ਼ਿਕਰ ਇਹ ਹੋ ਰਿਹਾ ਵੀ ਇਹ ਹਾਲਾਤ ਨੇ। ਦੂਜੇ ਪਾਸੇ ਜਦੋਂ ਨੀਟ ਦੇ ਐਗਜ਼ਾਮਸ ਦੇ ਵਿੱਚ ਬੱਚੇ ਰੌਲਾ ਪਾਉਂਦੇ ਰਹੇ, ਨੀਟ ਦੇ ਐਗਜ਼ਾਮਸ ਉਹੀ ਐਗਜ਼ਾਮਸ ਆ ਜਿਨ੍ਹਾਂ ਨੂੰ ਕਲੀਅਰ ਕਰਕੇ, ਕੰਪੀਟੀਸ਼ਨ ਐਗਜ਼ਾਮਸ ਨੂੰ ਕਲੀਅਰ ਕਰਕੇ ਬੱਚਾ ਡਾਕਟਰੀ ਦੇ ਦਾਖਲੇ ਵਾਸਤੇ ਜਾਂਦਾ। ਤੇ ਹਾਲਾਤ ਸਾਡੇ ਦੇਸ਼ ਦੇ ਵਿੱਚ ਕੀ ਨੇ ਕਿ ਜਾਲੀ ਡਾਕਟਰਾਂ ਦੇ ਨਾਲ ਇਹ ਭਰੇ ਪਏ ਆ ਪਿੰਡਾਂ ਦੇ ਪਿੰਡ ਜਿਹੜੇ ਆ, ਕਸਬਿਆਂ ਦੇ ਕਸਬੇ। ਲੋਕਾਂ ਦੀ ਆਸਥਾ ਬਣੀ ਹੁੰਦੀ ਆ, ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ, ਤੇ ਆਹ ਕੁਝ ਹੁੰਦਾ ਮੁੜ ਕੇ ਫਿਰ ਜਦੋਂ ਇਹ ਜਾਲੀ ਡਾਕਟਰਾਂ ਦੇ ਵੱਸ ਪੈ ਜਾਂਦੇ ਆ। ਕੋਈ ਪਹਿਲਾ ਮਾਮਲਾ ਨਹੀਂ ਆ। ਮਹਾਰਾਸ਼ਟਰਾ ਦੀ ਕੁਝ ਦਿਨ ਪਹਿਲਾਂ ਦੀ ਖਬਰ ਸੀਗੀ ਕਿ ਦੋ ਸਕੇ ਭਰਾ ਬਿਮਾਰ ਹੋਏ, ਮਾਤਾ ਪਿਤਾ ਜਿਹੜੇ ਆ ਬਜਾਏ ਕਿ ਡਾਕਟਰ ਕੋਲ ਲੈ ਕੇ ਜਾਂਦੇ, ਕਿਸੇ ਨੇ ਕਿਹਾ ਜੀ ਉਹ ਫਲਾਣੇ ਬਾਬਾ ਜੀ ਕੋਲ ਲੈ ਜਾਓ, ਉਹਨਾਂ ਨੇ ਵਿਭੂਤੀ ਦੇਣੀ ਆ, ਬੱਚੇ ਠੀਕ ਹੋ ਜਾਣਗੇ। ਉਹਨਾਂ ਦੋਵਾਂ ਬੱਚਿਆਂ ਦੀ ਜਾਨ ਚਲੀ ਗਈ। ਜਾਨ ਚਲੀ ਗਈ ਤੇ ਆਖਰਕਾਰ ਫਿਰ ਹਸਪਤਾਲ ਲੈ ਗਏ ਤੇ ਉੱਥੇ ਜਾਂਦੇ ਆ ਫਿਰ ਡਾਕਟਰਾਂ ਨੇ ਦੱਸ ਦਿੱਤਾ, ਕਹਿੰਦੇ ਵੀ ਇਹਨਾਂ ਦੀ ਤੇ ਜਾਨ ਚਲੀ ਗਈ ਆ। ਸੋ ਇਹ ਜੇ doctors ਜਿਹੜੇ ਆ, ਇਹਨਾਂ ਤੋਂ ਬਚਣਾ ਚਾਹੀਦਾ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨਾਂ ਨੂੰ ਕੋਈ ਡਿਗਰੀ ਜਿਹੜੀ ਆ ਪੁੱਛ ਲੈਣੀ ਚਾਹੀਦੀ ਆ। ਜੇ ਕਿਤੇ ਬੋਰਡ ਲੱਗਾ ਵੀ ਹੋਵੇ ਵੀ ਇੱਥੇ ਦਵਾਈ ਦਿੱਤੀ ਜਾਂਦੀ ਹੈ, ਹਸਪੀਟਲ ਆ, ਤੇ ਉੱਥੇ ਇਹ ਜ਼ਰੂਰ ਪਤਾ ਕੀਤਾ ਜਾਵੇ ਵੀ ਡਾਕਟਰ ਕੌਣ ਆ ਤੇ ਥੱਲੇ ਉਹਦੀ ਡਿਗਰੀ ਜਿਹੜੀ ਆ ਜ਼ਰੂਰ ਲਿਖੀ ਹੋਣੀ ਚਾਹੀਦੀ ਆ। ਜੇ ਫਿਰ ਵੀ ਸ਼ੱਕ ਹੋਵੇ ਤਾਂ ਉਹਦੇ ਬਾਰੇ ਜਿਹੜਾ ਵਾ ਪ੍ਰਸ਼ਾਸਨ ਨੂੰ ਜ਼ਰੂਰ ਦੱਸਣਾ ਚਾਹੀਦਾ। ਹੁਣ ਇਹ ਡਾਕਟਰ ਸਾਹਿਬ ਜਿਨ੍ਹਾਂ ਦਾ ਨਾਂ ਡਾਕਟਰ ਅਜੀਤ ਕੁਮਾਰ ਪੁਰੀ ਆ, ਬਕਾਇਦਾ ਤੌਰ ਦੇ ਉੱਤੇ ਇੱਕ ਨਰਸਿੰਗ ਹੋਮ ਚਲਾ ਰਹੇ ਸੀ, ਕਿਸੇ ਦਾ ਘਰ ਇਹਨਾਂ ਨੇ ਕਿਰਾਏ ਤੇ ਲਿਆ ਹੋਇਆ ਸੀ, ਉੱਥੇ ਇਹਨਾਂ ਨੇ ਆਪਣਾ ਛੋਟਾ ਜਿਹਾ ਹਸਪਤਾਲ ਬਣਾਇਆ ਹੋਇਆ ਸੀ। ਫਿਲਹਾਲ ਇਹ ਫਰਾਰ ਨੇ, ਪਰ ਉਹ ਮਾਤਾ ਪਿਤਾ ਜਿਨ੍ਹਾਂ ਦਾ ਬੱਚਾ ਦਰਦ ਦੇ ਨਾਲ ਜਿਹੜਾ ਵਾ ਉਹ ਪੀੜਤ ਸੀਗਾ, ਦਰਦ ਉਹਨੂੰ ਬਹੁਤ ਜ਼ਿਆਦਾ ਸੀਗੀ, ਉਹਦੀ ਜਾਨ ਪਹਿਲਾਂ ਹੀ ਨਿਕਲੀ ਪਈ ਸੀ ਵੀ ਦਰਦ ਬਹੁਤ ਸੀ, ਰੱਬ ਜਾਣੇ ਉਹਨੂੰ ਪੱਥਰੀ ਹੈ ਵੀ ਸੀ ਜਾਂ ਨਹੀਂ ਸੀ, ਜਾਂ ਵੈਸੇ ਹੀ ਨਾ ਕੋਈ ਹੋਰ ਬਿਮਾਰੀ ਹੋਵੇ, ਇਹਨੇ ਹੱਥ ਲਾ ਕੇ ਹੀ ਕਹਿ ਦਿੱਤਾ ਵੀ ਇਹਦੇ ਤਾਂ ਪੱਥਰੀ ਆ। ਤੇ ਮੁੜ ਕੇ ਇਹਨੇ ਫਿਰ ਜਦੋਂ ਆਪਰੇਸ਼ਨ ਕੀਤਾ, ਨਾ ਕੋਈ ਉਹਨੂੰ ਟੀਕਾ, ਨਾ ਕੋਈ ਲੈਣਾ ਨਾ ਦੇਣਾ, ਕਿਉਂਕਿ ਡਾਕਟਰ ਤੇ ਹੈ ਹੀ ਨਹੀਂ ਸੀ, ਇਹਨੂੰ ਪਤਾ ਹੀ ਨਹੀਂ ਸੀਗਾ। ਤੇ ਉਸ ਬੱਚੇ ਦੀ ਜਿਹੜੀ ਇਸ ਡਾਕਟਰ ਅਜੀਤ ਕੁਮਾਰ ਪੁਰੀ, ਡਾਕਟਰ ਤੇ ਕਹਿਣ ਦੀ ਵੈਸੇ ਕੀ ਲੋੜ ਆ, ਇਸ ਕਥਿਤ ਅਜੀਤ ਕੁਮਾਰ ਪੁਰੀ ਨੇ ਜਾਨ ਲੈ ਲਈ।